ਕੀਤਾ ਗਿਆ ਸੀ 14/3/24 ਨੂੰ थाना اسلام آباد ਵਿਖੇ ਅੰਡਰ ਸੈਕਸ਼ਨ 307 379B2 ਅਤੇ ਆਰਮਜ਼ ਐਕਟ ਇਹ ਹੈਗਾ ਇੱਕ ਖਾਨੀ ਟ੍ਰੈਪਿੰਗ ਦਾ ਕੇਸ ਇਹਦੇ ਵਿੱਚ ਜਿਹੜਾ ਮਦਈ ਹੈਗਾ ਗੁਰਜੰਟ ਇਹਦਾ ਕਹਿਣਾ ਸੀ ਕਿ ਇੱਕ ਲੜਕੀ ਹੈ ਜਿਹੜੀ ਸਾਡੀ ਦੋਸ਼ਣ ਅਸੀਂ ਉਹਨੂੰ ਆਲਰੇਡੀ ਅਰੈਸਟ ਕੀਤਾ ਹੋਇਆ ਤਾਜਪ੍ਰੀਤ ਤਾਂ ਕਹਿਣਾ ਸੀ ਕਿ ਉਹਦੇ ਨਾਲ ਉਹਨੇ ਇਨ ਟੱਚ ਆਈ ਇਨ ਔਨ ਇੰਸਟਾਗ੍ਰam ਉਹਦੇ ਨਾਲ ਨਜ਼ਦੀਕੀਆਂ ਵਧਾਈਆਂ ਐਂਡ ਫਾਈਨਲੀ ਇਹ ਦੋਸ਼ਣ ਦਾ ਨੇ ਉਹਨੂੰ ਰਿਕਵੈਸਟ ਕੀਤਾ ਕਿ ਉਹ ਇੱਕ ਕੌਸ਼ਲ ਕੇਂਦਰ ਵਿੱਚ ਉਹਨੇ ਸਰਟੀਫਿਕੇਟ ਲੈਣਾ ਹੈ ਤੇ ਉਹਦੇ ਨਾਲ ਚੱਲੇ ਜਦ ਇਹ ਦੋਨੋਂ ਮੋਟਰਸਾਈਕਲ ਤੇ ਜਾ ਕੇ ਫਤਾਪੁਰ ਜਾਂਦੇ ਨੇ ਉੱਥੇ ਜਿਹੜੇ ਦੋਸ਼ੀ ਨੇ ਇਹ ਲੜਕੀ ਨੂੰ ਘੇਰ ਲੈਂਦੇ ਨੇ ਅਤੇ ਇਹਦੇ ਗਿੱਟੇ ਅਤੇ ਪੈਰ ਤੇ ਫਾਇਰ ਕਰਦੇ ਨੇ ਇਹਦੀ ਵਜ੍ਹਾ ਰੰਜਿਸ਼ ਇਹ ਹੈਗੀ ਹੈ ਕਿ ਜਿਹੜਾ ਇਹ ਕੰਪਲੇਨੈਂਟ ਹੈ ਇਹ ਆਪਣੇ ਪਿੰਡ ਵਿੱਚ ਇੱਕ ਬਤੌਰ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਦਾ ਹੈ ਤੇ ਜਿਹੜਾ ਇਹਦਾ ਮੇਨ ਦੋਸ਼ੀ ਹੈ ਜੋ ਇਸ ਵੇਲੇ ਅਸੀਂ ਅਰੈਸਟ ਕੀਤਾ ਹੋਇਆ ਗੋਇੰਦਵਾਲ ਸਾਹਿਬ ਜੇਲ੍ਹ ਵਿਖੇ ਹੈ ਉਹਦਾ ਨਾਂ ਹੈਗਾ ਰਸ਼ਪਾਲ ਰਸ਼ਪਾਲ ਦੀ ਇਹਦੇ ਨਾਲ ਪੁਰਾਣੀ ਲਾਕ ਡਾਟ ਸੀ ਤੇ ਰਸ਼ਪਾਲ ਨੇ ਪਲਾਨ ਬਣਾਇਆ ਆਪਣੇ ਇੱਕ ਪੁਰਾਣੇ ਇਨਮੇਟ ਦੋਸਤ ਦੇ ਨਾਲ ਜਿਹੜਾ ਕਿ ਗੋਇੰਦਵਾਲ ਸਾਹਿਬ ਜੇਲ੍ਹ ਕੱਟ ਚੁੱਕਾ ਹੈ ਕਰਨ ਜਿਹੜੀ ਇਹ ਦੋਸ਼ਣ ਹੈਗੀ ਹੈ ਤਾਜਪ੍ਰੀਤ ਇਹ ਕਰਨ ਦੀ ਹੀ ਅੱਗੇ ਗਰਲਫ੍ਰੈਂਡ ਹੈ ਇਹਨਾਂ ਨੇ ਹਨੀ ਟ੍ਰੈਪਿੰਗ ਦਾ ਪਲਾਨ ਬਣਾਇਆ ਤਾਂਕਿ ਉਹਨੂੰ ਆਪਣੀ ਰੇਂਜ ਆਫ ਫਾਇਰ ਵਿੱਚ ਲਿਆ ਕੇ ਉਹਦੇ ਨਾਲੇ ਬਦਲਾ ਲੈ ਸਕਣ ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲਏ ਨੇ ਉਹ ਹੈ ਇਹ ਦੋਸ਼ਣ ਜਿਨੇ ਹਨੀ ਟ੍ਰੈਪਿੰਗ ਦਾ ਪੂਰਾ ਇਹ ਚਲਾਇਆ ਤਾਜਪ੍ਰੀਤ ਰੈਜ਼ੀਡੈਂਟ ਆਫ ਮਕਬੂਲਪੁਰਾ ਜਗਰਾਜ ਏਲੀਅਸ ਸ਼ੂਟਰ ਜਿਹੜਾ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ ਅਤੇ ਜਿਹੜਾ ਮੁੱਖ ਦੋਸ਼ੀ ਜਿਨੇ ਸਾਰਾ ਇਹ ਇਨਸੀਡੈਂਟ ਆਰਕੇਸਟ੍ਰੇਟ ਕੀਤਾ ਰਸ਼ਪਾਲ ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਰਸ਼ਪਾਲ ਹੈ ਇਹ ਕਾਫੀ ਇੱਕ ਹਾਰਡਹੈਂਡ ਕ੍ਰਿਮੀਨਲ ਹੈ ਇਹਦੇ ਖਿਲਾਫ 8 ਤੋਂ 9 ਮੁਕਦਮੇ ਦਰਜ ਨੇ ਅੰਮ੍ਰਿਤਸਰ ਕਮਿਸ਼ਨਰੇਟ ਅੰਮ੍ਰਿਤਸਰ ਦਿਹਾਤੀ ਤਰਨਤਾਰਨ ਅਤੇ ਐਸਐਸਓਸੀ ਅੰਮ੍ਰਿਤਸਰ ਦੇ ਦੁਆਰਾ ਵੱਖ-ਵੱਖ ਸੈਕਸ਼ਨਾਂ ਵਿੱਚ ਵਿਚ ਇਨਕਲੂਡਸ ਆਰਮਜ਼ ਐਕਟ 307 379ਬੀ ਐਨਡੀਪੀਐਸ ਐਕਟ ਅਤੇ ਡਕੈਤੀ ਦੇ ਵੱਖ-ਵੱਖ ਪਰਚੇ ਮੈਂ ਲੜਕੀ ਨੂੰ ਇੰਸਟਾਗ੍ਰਾਮ ਤੇ ਮਿਲੀ ਸੀ ਜੀ ਇਹ ਜਿਹੜਾ ਉਹਦੇ ਬੁਆਏਫਰੈਂਡ ਸੀ ਲੜਕੀ ਦਾ ਉਹ ਗੋਇੰਦਵਾਲ ਸਾਹਿਬ ਦਾ ਪੁਰਾਣਾ ਜੇਲ੍ਹ ਦਾ ਇਨਮੇਟ ਰਹਿ ਚੁੱਕਾ ਹੈ ਤੇ ਜਿਹੜਾ ਮੁੱਖ ਦੋਸ਼ੀ ਸੀ ਉਹਦੇ ਟੱਚ ਵਿੱਚ ਆਇਆ ਫਿਰ ਉਹਨੇ ਕਿਹਾ ਕਿ ਉਹ ਆਪਣੇ ਨਾਲ ਜਿਹੜੀ ਲੜਕੀ ਹੈਗੀ ਆ ਤਾਜਪ੍ਰੀਤ ਉਹਦਾ ਇਸਤੇਮਾਲ ਕਰੇਗਾ ਫਿਰ ਤਾਜਪ੍ਰੀਤ ਨੂੰ ਇਨਸਟਰਕਸ਼ਨ ਦਿੱਤੀ ਗਈ ਕਿ ਇਹ ਲੜਕੇ ਦਾ ਜਿਹੜਾ ਇੰਸਟਾਗ੍ਰਾਮ ਪ੍ਰੋਫਾਈਲ ਹੈ ਇਹਨੂੰ ਫੋਲੋ ਕੀਤਾ ਕਰ ਕੀਤੇ ਤੇ ਫਿਰ ਐਂਡ ਫਾਈਨਲੀ ਇਹਨਾਂ ਦੀ ਜਿਵੇਂ ਜਿਵੇਂ ਨਜ਼ਦੀਕੀਆਂ ਵਧੀਆਂ ਤਾਂਦੇ ਆਪਣੇ ਇਹਨੂੰ ਲਾਈਨ ਆਫ ਫਾਇਰ ਵਿੱਚ ਲੈ ਗਿਆ Thank you. Bye -bye.